ਇੱਥੇ ਖੜ੍ਹਜੋ ਖੜ੍ਹਜੋ ਥੋੜਾ ਬਾਹਰ ਆਜੋ ਅੱਗੇ ਥੋੜਾ ਜਿਹਾ ਅੱਗੇ ਆਜੋ ਹਾਂ ਪਾਣੀ ਵਾਹੋ ਵਾਹੋ ਬਾਸ ਇੱਕ ਤੇ ਕਰ ਦਿਓ ਖੁੱਲ ਜੋ ਮੜ ਕੇ ਆਜੋ ਇਹਦੇ ਦੇ ਦੁਰ ਰਹੇ ਹੈ ਇਹ ਨਹੀਂ ਆਜੇ ਅਜੀਬ ਡੈੱਡ ਬੋਡੀ ਮਿਲੀ ਸੀਗੀ ਬੜਾ ਪਿੰਡ ਵਿੱਚ ਇੱਕ ਲੇਡੀ ਦੀ ਡੈੱਡ ਬੋਡੀ ਸੀਗੀ ਔਰ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਉਸ ਤੋਂ ਬਾਅਦ ਪਹਿਲਾਂ ਤੇ ਅਸੀਂ ਇਹਨੂੰ ਸ਼ਨਾਖਤ ਵਾਸਤੇ ਰੱਖਿਆ ਸੀਗਾ ਬਿਕਾਜ਼ ਲੇਡੀ ਵਾਸ ਨਾਟ ਆਈਡੈਂਟੀਫਾਈਡ ਫਿਰ 3 ਦਿਨਾਂ ਬਾਅਦ ਸਾਨੂੰ ਇਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਹੋਈ ਸੀ ਔਰ ਇਹ ਜਿਹੜੀ ਲੇਡੀ ਹੈ 라ਹੂਲ ਇਸਪਤੀ ਦੀ ਸੀਗੀ ਮੈਂ ਨਾਮ ਇੱਥੇ ਰਿਵੀਲ ਨਹੀਂ ਕਰਨਾ ਚਾਹੁੰਗਾ ਲੇਡੀ ਦਾ ਉਹਦੇ ਹਸਬੰਦ ਦੇ ਬਿਆਨਾਂ ਤੇ ਫਿਰ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਸੀ ਬਿਕਾਜ਼ ਜਿਹੜੀ ਲੇਡੀ ਸੀ ਉਹ ਆਪਣੇ ਘਰ ਤੋਂ 4 ਤਰੀਕ ਨੂੰ ਗਈ ਸੀ ਦਵਾਈ ਲੈਣ ਵਾਸਤੇ ਕੁਲੂ ਮਨਾਲੀ ਕੁਲੂ ਗਈ ਸੀ ਕਿ ਔਰ ਉਥੋਂ ਫਿਰ ਸੀ ਵੈਂਟ ਮਿਸਿੰਗ ਉਹਦੇ ਨਾਲ ਇੱਕ 3 ਸਾਲ ਦੀ ਬੱਚੀ ਵੀ ਸੀ ਉਹਦੇ ਵਿੱਚ ਸਾਡੀ ਟੀਮਸ ਨੇ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਤੇ ਨਾਲ ਡੀਐਸਪੀ ਅਨੰਪੁਰ ਸਾਹਿਬ ਆਪਣੇ ਐਸਐਚਓ ਕੀਰਤਪੁਰ ਸਾਹਿਬ ਸੀਆਈਏ ਤੇ ਸਾਈਬਰ ਕ੍ਰਾਈਮ ਸਾਰੇ ਨੇ ਕਾਫੀ ਰਲ ਕੇ ਬਹੁਤ ਚੰਗਾ ਕੰਮ ਕੀਤਾ ਹੈਗਾ اسپੈਸ਼ਲੀ ਜਿਹੜਾ ਐਚਐਚਓ ਕੀਰਤਪੁਰ ਸਾਹਿਬ ਨੇ ਕਾਫੀ ਲਗ ਕਰਕੇ ਜਿਹੜੀ ਮਿਹਨਤ ਕੀਤੀ ਹੈਗੀ ਕੇਸ ਵਿੱਚ ਔਰ ਵਿਦ ਟੈਕਨੀਕਲ ਇਨਵੈਸਟੀਗੇਸ਼ਨ ਹਿਊਮਨ ਇੰਟੈਲੀਜੈਂਸ ਜਿਹੜਾ ਹੈਗਾ ਆਪਾਂ ਕੇਸ ਨੂੰ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਆਪਾਂ ਵੱਖ-ਵੱਖ ਸਮੇਂ ਤੇ ਆਪਾਂ ਜਿਹੜੇ ਹੈਗੇ ਕਾਫੀ ਲੋਕਾਂ ਨੂੰ ਬੁਲਾ ਕਰਕੇ ਪੁੱਛਗਿੱਛ ਕੀਤੀ ਹੈਗੀ ਹੈ ਇਹਦੇ ਵਿੱਚ ਇੱਕ ਲੇਡੀ ਜਿਹੜੀ ਹੈਗੀ ਰੂਬੀ ਸੀਗੀ ਦਿੱਲੀ ਦੀ ਉਹ ਪਹਿਲਾਂ ਲਿਆ ਕਰਕੇ ਇੰਟਰੋਗੇਟ ਕੀਤੀ ਗਈ ਉਹਦੇ ਹੀ ਪੁੱਛਗਿੱਛ ਕੀਤੀ ਗਈ ਔਰ ਉਹਦੇ ਤੋਂ ਕਾਫੀ ਸਾਨੂੰ ਲੀਡ ਮਿਲੀਆਂ ਉਸ ਤੋਂ ਬਾਅਦ ਜਿਹੜਾ ਮੇਨ ਕਲਪਰੇਟ ਸੀਗਾ ਬਲਵਿੰਦਰ ਕੁਮਾਰ ਜਿਹੜਾ ਕਟੂਏ ਦਾ ਰਹਿਣ ਵਾਲਾ ਹੈਗਾ ਉਹਨੂੰ ਆਪਾਂ ਆਈਡੈਂਟੀਫਾਈ ਕਰ ਪਾਏ ਕਿ ਇਹ ਬੰਦੇ ਨੇ ਜਿਹੜਾ ਹੈਗਾ ਕ੍ਰਾਈਮ ਕੀਤਾ ਹੈ ਫਿਰ ਸਾਡੀ ਟੀਮ ਜਿਹੜੀਆਂ ਹੈਗੇ ਨੇ ਉਹ ਪੂਰੀ ਤਰੀਕੇ ਦੇ ਨਾਲ ਕਿਉਂਕਿ ਇੱਕ ਕੁੜੀ ਜਿਹੜੀ ਹੈ ਬੱਚੀ ਮਿਸਿੰਗ ਸੀਗੀ 3 ਸਾਲ ਦੀ ਤੇ ਸਾਨੂੰ ਇਹ ਸੀਗਾ ਕਿ ਕਿਸੇ ਉਹਦੇ ਨਾਲ ਜਿਹੜਾ ਹੈਗਾ ਕੋਈ ਕੋਈ ਕ੍ਰਾਈਮ ਨਾ ਹੋ ਜਾਵੇ ਇਸ ਕਰਕੇ ਸਾਡੀ ਟੀਮ ਲਗਾਤਾਰ ਇਤੇ ਲੱਗੀਆਂ ਰਹੀਆਂ ਔਰ ਸਾਡੀ ਜਿਹੜੀ ਹੈਗੀ ਸਫਲਤਾ ਟੀਮ ਨੂੰ ਮਿਲੀ ਜਦੋਂ 30 ਤਰੀਕ ਨੂੰ ਆਪਾਂ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਅਸੀਂ ਤੁਹਾਡੇ ਨਾਲ ਉਦੋਂ ਇਨਫਾਰਮੇਸ਼ਨ ਇਸ ਕਰਕੇ ਸਾਂਝੀ ਨਹੀਂ ਕੀਤੀ ਇਸ ਕਿਉਂਕਿ ਸਾਡਾ ਆਪਰੇਸ਼ਨ ਹਜੇ جاری ਸੀਗਾ ਤੇ 30 ਤਰੀਕ ਤੋਂ ਬਾਅਦ ਸਾਡਾ ਮੇਨ ਟਾਸਕ ਜਿਹੜਾ ਹੈਗਾ ਉਹ ਇਹਦੀ ਇੰਟਰੋਗੇਸ਼ਨ ਕਰਕੇ ਰਿਮਾਂਡ ਲੈ ਕਰਕੇ ਅੱਗੇ ਦੀ ਤਫ਼ਤੀਸ਼ ਕਰਕੇ ਬੱਚੀ ਨੂੰ ਟ੍ਰੇਸ ਕਰਨਾ ਸੀਗਾ ਔਰ ਵਿਦ ਗੋਡਸ ਗ੍ਰੇਸ ਆਪਾਂ ਜਿਹੜਾ ਹੈ ਬੱਚੀ ਨੂੰ ਟ੍ਰੇਸ ਕਰ पाए ਇਹ 11 ਆਪਣੇ ਅਗਲੀ ਜਿਹੜੀ ਹੈਗਾ ਪੁਆਇੰਟ ਕੁੜੀ ਨੂੰ ਜੰਮੂ ਕਸ਼ਮੀਰ ਛੱਡ ਕੇ ਚਲਾ ਆਇਆ ਸੀਗਾ ਔਰ ਫਿਰ ਸਾਡੀ ਟੀਮ ਸ ਹਿਮਾਚਲ ਪੁਲਿਸ ਦੀ ਟੀਮ ਨੂੰ ਨਾਲ ਲੈ ਕਰਕੇ ਉਹਦੇ ਪੇਰੈਂਟ ਨੂੰ ਨਾਲ ਲੈ ਕਰਕੇ ਉੱਥੇ ਗਈਆਂ ਕੁਲਗਾਮ ਕਰਕੇ ਜ਼ਿਲ੍ਹਾ ਹੈਗਾ ਜਿੱਥੋਂ ਜਿਹੜਾ ਹੈਗਾ ਬੱਚੀ ਨੂੰ ਆਪਾਂ ਟ੍ਰੇਸ ਕਰਕੇ ਔਰ ਉਹਨੂੰ ਰਿਕਵਰ ਕਰਕੇ ਉੱਥੋਂ ਦੀ ਚਾਈਲਡ ਪ੍ਰੋਟੈਕਸ਼ਨ ਕਮੇਟੀ ਕੋਲ ਪੇਸ਼ ਕਰਾ ਕੇ ਫਿਰ ਉਹਦੇ ਪੇਰੈਂਟਸ ਨੂੰ ਜਿਹੜਾ ਹੈਗਾ ਆਪਾਂ ਹੈਂਡਓਵਰ ਕੀਤਾ ਹੈਗਾ ਤੇ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਵਕ ਵਕ ਜਿਹੜੇ ਹੈਗੇ ਨੇ ਜ਼ਿਲ੍ਹਿਆਂ ਤੋਂ ਵਕ ਵਕ ਸਟੇਟਸ ਤੋਂ ਕਨੈਕਟਡ ਹੈ ਕ੍ਰਾਈਮ ਸੀਗਾ ਪੇਰੈਂਟ ਜਿਹੜੇ ਲਾਹੌਰ ਇਸਪਤੀ ਦੇ ਰਹਿਣ ਵਾਲੇ ਸੀ ਜਿਹੜੀ ਵਿਕਟਿਮ ਸੀਗੀ ਉਹ ਲਾਹੌਰ ਇਸਪਤੀ ਦੀ ਸੀਗੀ ਤੇ ਕਾਫੀ ਮੂਵਮੈਂਟ ਜਿਹੜੀ ਹੈਗੀ ਸਾਡੀ ਟੀਮ ਨੂੰ ਕਰਨੀ ਪਈ ਅਕ੍ਰੋਸ ਦਾ ਸਟੇਟ ਉਹ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ ਸਾਰਾ ਕੁਝ ਸਾਹਮਣੇ ਲਿਆਂਦਾ ਹੈ ਔਰ ਬੰਦਾ ਵੀ ਗ੍ਰਿਫਤਾਰ ਹੋ ਗਿਆ ਹੈਗਾ ਜਿਹੜਾ ਲੇਡੀ ਰੂਬੀ ਸੀਗੀ ਜਿਹਦਾ ਪਹਿਲਾਂ ਆਪਾਂ ਉਹਨੂੰ ਤਫਤੀਸ਼ ਵਿੱਚ ਜੁਆਇਨ ਕਰਾਇਆ ਸੀਗਾ ਉਹ ਤੋਂ ਸਾਨੂੰ ਕੇਸ ਵਿੱਚ ਕਾਫੀ ਮਦਦ ਮਿਲੀ ਸੀਗੀ ਹੁਣ ਉਹਦਾ ਵੀ ਰੋਲ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈ ਕਿ ਜਦੋਂ ਇਹ ਸਾਜ਼ਿਸ਼ ਕੁੜੀ ਨੂੰ ਮਾਰਨ ਦੀ ਹੋਈ ਸੀ ਉਦੋਂ ਸ਼ੀ ਵਾਸ ਅ ਪਾਰਟ ਆਫ ਇਟ ਤੋਂ ਉਹਨੂੰ ਵੀ ਜਿਹੜਾ ਹੈਗਾ ਆਪਾਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਕੁਸ਼ਚਨਸ ਅਗੇ ਤੁਸੀਂ ਪਹਿਲਾਂ ਪੁੱਛ ਸਕਦੇ ਬੇਸਿਕਲੀ ਇਹ ਜਿਹੜੀ ਲੇਡੀ ਹੈਗੀ ਹੈ ਐ ਦਿਨ ਨੂੰ ਪਹਿਲਾਂ ਜਾਣਦੀ ਸੀਗੀ ਬਲਵਿੰਦਰ ਕੁਮਾਰ ਨੂੰ ਔਰ ਇਹ ਮਨਾਲੀ ਵਿੱਚ ਮਿਲੇ ਸੀਗੇ 11 ਤਰੀਕ ਨੂੰ ਉਸ ਤੋਂ ਬਾਅਦ ਇਕੱਠੇ ਬਿਹਾਰ ਚਲੇ ਗਏ ਬਿਹਾਰ ਤੋਂ ਦਿੱਲੀ ਆਏ ਉੱਥੇ ਇਹਨਾਂ ਦਾ ਕੁਝ ਡਿਸਪਿਊਟ ਹੋ ਗਿਆ ਜਿਸ ਡਿਸਪਿਊਟ ਕਰਕੇ ਜਿਹੜਾ ਹੈਗਾ ਇਹ ਬੱਚੀ ਨੂੰ ਇਹਨੇ ਉੱਥੇ ਹੀ ਛੱਡਤਾ ਦਿੱਲੀ ਔਰ ਕੁੜੀ ਨੂੰ ਲੈ ਕਰਕੇ ਇਹ ਜਿਹੜਾ ਵਾਪਸ ਲਾਹੌਰ ਸਪਤਿ ਜਾ ਰਿਹਾ ਸੀ ਜਿੱਥੇ ਬੜਾ ਪਿੰਡ ਦੇ ਲਾਗੇ ਇੱਕ ਖੋਖੇ 'ਚ ਰੁਕੇ ਜਿੱਥੇ ਇਹਨਾਂ ਦੀ ਗੱਲਬਾਤ ਹੋਈ ਉੱਥੇ ਕੁਝ ਨਾਦਾ ਹੀਟ ਆਫ ਦਾ ਮੂਵਮੈਂਟ ਹੋਇਆ ਜਿਦੇ 'ਚ ਉਹਨੇ ਗਲੇ ਆਪਣੇ ਹੱਥ ਨਾਲ ਲੁੱਲੂ ਜਿਹੜਾ ਹੈਗਾ ਸਟ੍ਰਾਂਗੂਲੇਟ ਕਰਕੇ ਮਾਰਤਾ ਔਰ ਬਾਅਦ 'ਚ ਕਨਫਰਮ ਕਰਨ ਵਾਸਤੇ ਕਿ ਉਹ ਮਰ ਗਈ ਹੈ ਉਹਨੂੰ ਫੇਰ ਇੱਕ ਪੱਥਰ ਨਾਲ ਵੀ ਜਿਹੜਾ ਹੈਗਾ ਉਹਦੇ ਸਿਰ ਤੇ ਵਾਰ ਕੀਤਾ ਹੈ। ਕ੍ਰਾਈਮਿਨਲ ਪਹਿਲਾਂ ਦਾ ਬਟ ਇਹ ਆਪਸ ਵਿੱਚ ਇੱਕ ਦੂਜੇ ਨੂੰ नोन ਸੀਗੇ ਬੰਦੇ ਵਿੱਚ ਇਹ ਛੱਡ ਕੇ ਆਇਆ ਹੈਗਾ ਐਕਚੁਅਲੀ ਜੰਮੂ ਕਸ਼ਮੀਰ ਦਾ ਹੀ ਰਹਿਣ ਵਾਲਾ ਹੈਗਾ ਜਿਹੜਾ ਸਾਡਾ ਅਕਿਊਜ਼ਡ ਹੈਗਾ ਬਲਵਿੰਦਰ ਕੁਮਾਰ ਉਹ ਕਟੂਏ ਦਾ ਰਹਿਣ ਵਾਲਾ ਹੈਗਾ ਬਸ ਕੰਮ ਕਾਜ ਵਾਸਤੇ ਉਧਰ ਜਾਂਦਾ ਰਹਿੰਦਾ ਹੈਗਾ ਤੇ ਇਹ ਬੱਚੀ ਨੂੰ ਨਾਲ ਲੈ ਗਿਆ ਸੀ ਔਰ ਉੱਥੇ ਫੇਰਾ ਛੱਡ ਕੇ ਆ ਗਿਆ ਉੱਥੇ ਕਿੱਥੇ ਕਿਹਦੇ ਕੋਲ ਛੱਡਿਆ ਸੀ ਉੱਥੇ ਰੋਡ ਤੇ ਹੀ ਛੱਡਤਾ ਸੀ ਇਹਨੇ ਤੇ ਬ੍ਰਿਜ ਦੇ ਪਾਸ ਔਰ ਇਹ ਕੁੜੀ 11 ਤਰੀਕ ਨੂੰ ਐਨਐਚ ਛੱਡੀ ਹੈਗੀ ਉਥੇ 16 ਤਰੀਕ ਨੂੰ ਔਰ 17 ਤਰੀਕ ਨੂੰ ਜਿਹੜਾ ਹੈਗਾ ਉੱਥੋਂ ਦੀ ਲੋਕਲ ਪੁਲਿਸ ਜਿਹੜੀ ਸੀਗੀ ਉਹਨੇ ਬੱਚੀ ਰਿਕਵਰ ਕਰ ਲਈ ਸੀਗੀ ਔਰ ਉੱਥੇ ਜਿਹੜਾ ਹੈਗਾ ਜੋ ਚਾਈਲਡ ਪ੍ਰੋਟੈਕਸ਼ਨ ਹੋਮ ਹੁੰਦੇ ਨੇ ਉੱਥੇ ਇਹਨੂੰ ਕੁੜੀ ਨੂੰ ਰੱਖਿਆ ਗਿਆ ਸੀਗਾ